ਜਿਹੜੀ ਜਿਹੜੀ ਪੰਜਾਬੀ ਬੰਦੇ ਨੂੰ ਜਿਹੜੀ ਚੀਜ਼ ਚਾਹੀਦੀ ਹੁੰਦੀ ਹੈ ਚਾਹ ਚਾਹ ਇੱਥੇ ਇੱਥੇ ਮਿਲਦੀ ਹੈ ਇਹ ਇਹੀ ਤੇ ਤਿਆਰ ਹੁੰਦੀ ਹੈ ਵਹੀ ਹੈ ਨਾ ਹਾਂ ਸਰ ਇਹੀ ਤੇ ਇਸ ਵਿੱਚ ਇਹ ਡਿਫਰੈਂਟ ਕੀ ਹੈ ਇਸ ਨੂੰ ਸਮਝਾਓ ਇਹ ਫਾਸਟ ਲਸ ਹੁੰਦਾ ਹੈ एकदम ਲਾਈਟ ਮੇ ਆਤਾ ਹੈ ਅੱਛਾ ਮਿੱਠਾ ਵਿਦਆਊਟ 슈ਗਰ ਹੁੰਦਾ ਹੈ ਅੱਛਾ ਔਰ ਜੋ ਸੈਕਿੰਡ ਕਸਾਤਾ ਹੈ ਥੋੜਾ ਸਟੌਂਗ ਮੇ ਆਤਾ ਹੈ ਗਰ ਮੇਲਕ ਸ਼ੂਗਰ ਦਾ ਕੋਈ ਸ਼ੋ ਨਾ ਨਾਰਮਲ ਦੇਣੀ ਹੋ ਬੜੀਆ ਤੋ ਕੌਨਸੀ ਬੈਸਟ ਹੈ ਨਾਰਮਲ ਭਾਈ ਅਮੈਂ ਆਪਕੋ ਮਿਲਕ ਚਾਹੀਏ ਯਾ ਬਲੈਕ ਚਾਹ ਬਤਾ ਪਾਣੀ ਵਾਲਾ ਚਾਹੀਏ ਯਾ ਪਾਣੀ ਵਾਲਾ ਪੰਜਾਬ ਸੇ ਤੋ ਵਹੀ ਪਾਣੀ चाय बाल चाहनी है, है कि लेनी दूद, है। दूध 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 भी भी डालेंगे चाय वाली। चाये, आ, दूद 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 वाली ग्रीन टी नहीं चाहिए चाहिए। हमें, इसमें फ्लेवर भी होते है, फ्लेवर होते हैं में में okay. आएगा पीक आएगा, इसका। ओके। ये ये का लीफ फॉर्म ਪੰਜਾਬ ਬਟਿੰਡਾ ਤੋਂ ਭੱਜ ਗਿਆ ਮੈਂ ਲੁਧਿਆਣਾ ਤੋਂ ਓਕੇ ਅਰ ਜੀ ਭਾਈ ਮੈਂ ਲੁਧਿਆਣਾ ਤੋਂ ਇਹ ਲੁਧਿਆਣਾ ਮੇਰੇ ਨਾਨਕੇ ਵੈਸੇ ਮਾੜਾ ਕਾਉਂ ਦਾ ਮਾੜਾ ਗਰਾਮ 220 ਤੋਂ 100 ਗਰਾਮ ਹੈ ਅੱਛਾ ਠੀਕ ਹੈ ਜੋਧੇਰ ਨੂੰ ਵੀ ਸੜਕ ਆ ਰਹੀ ਹੈ ਜੋਧੇਰ ਪਸੰਦੀ ਹੈ ਸਾਡੇ ਅੱਗੇ ਹੈ ਮਾੜਾ ਕਾਉਂ ਦੇ ਵਿੱਚ ਤਾਂ ਮਸ਼ਹੂਰ ਹੈ ਜੋਤੀ ਚੰਦਰ ਵਰਮਾ ਜੀ ਹਾਂ ਹਾਂ ਇਹ ਆਪ ਕੋਰੀਅਰ ਵੀ ਕਰਤੇ ਹੋ ਹਾਂ ਅੱਛਾ ਇਹ ਕਿੱਥੇ ਆਉਂਦੇ ਨੇ ਕੋਰੀਅਰ ਕਰਦੇ ਸੀ ਜੀ ਜੀਰੇ ਸੋ ਬਾਈ ਯਾਰ ਇਹ ਕਹਿੰਦੇ ਕਿ ਇਹ ਕੋਰੀਅਰ ਵੀ ਹੁੰਦੀ ਹੈ ਜੇ ਕਿਸੇ ਨੇ ਘਰੇ ਬੈਠ ਕੇ ਮੰਗਵਣੀ ਆ ਭਈਆ ਤੁਹਾਡਾ ਕਾਰਡ ਦੇ ਦਿਓ ਜੇ ਕਿਸੇ ਨੇ ਘਰੇ ਬੈਠ ਕੇ ਮੰਗਵਣੀ ਆ ਤਾਂ ਤੁਹਾਨੂੰ ਥੋੜਾ ਸਿੱਧਾ ਕੋਰੀਅਰ ਤੇ ਮੰਗਵਾ ਸਕਦਾ ਸੋ ਐਕਚੁਅਲ ਜੇ ਉਹਦੀ ਫਰੇਗਰੈਂਸ ਹੈ ਨਾ ਜਿਹੜੀ ਐਕਚੁਅਲ ਜੇ ਤੁਸੀਂ ਲੈਂਦੇ ਹੈ ਨਾ ਜੇ ਯਾਰ ਤੁਸੀਂ ਇੱਥੇ ਦੇ ਦਿਓ ਤੁਸੀਂ ਫਰੇਗਰੈਂਸ ਲੈਂਦੇ ਯਾਰ ਕੀ ਬਾਤ ਹੈ ਅਬੀ ਕਿਸੇ ਪੰਜਾਬੀ ਕੋ ਅਬੀ ਤਾਂ ਹਮ ਦੋ ਦਿਨ ਯਹਾਂ ਹੈ ਪਰਸੂ ਲੇਗੇ ਅਸੀਂ ਸਾਈਟ ਤੇ ਮਿਲ ਕੇ ਦੋ ਜਾਨੀਏ ਕਿਉਂਕਿ ਯਹਾਂ ਤੇ ਮਸਲਾ ਹੈ ਐ ਰੀਡਿੰਗ ਪੰਜਾਬੀ ਕਿ ਪੰਜਾਬੀ ਚਾਹੇ ਬਹੁਤ ਤੁਸੀਂ ਹਾਂ ਉਸਕੇ ਲਈ ਆਪ ਕੌਨਸੀ ਬੈਸਟ ਜੋ ਹੈ ਉਹ ਪ੍ਰੈਫ

ਵਾਹ ਜੀ ਵਾਹ ਮੈਂ ਕਹਿੰਦਾ ਜਿਵੇਂ ਚਮਨਪਰਾ ਸਾਹਿਬ ਜਾਂਦੇ ਸੀ ਹਾਂ ਸ੍ਰੀ ਅਸੀਂ ਸਾਰਾ ਕੁਝ ਪਾਇਆ ਹੈ ਨਾਲ ਤੁਸੀਂ ਇਹ ਦੇਖੋ ਲੌਂਗ ਇਲਾਇਚੀ ਇਹ ਸਾਰਾ ਵਿੱਚ ਇਹ ਆਪਕੇ ਉਹ ਕਹਿ ਰਿਹਾ ਹੈ ਮਸਾਲਾ ਮੈਂ ਕੋਈ ਨਹੀਂ ਦਿਖਾਉਂਦਾ ਆਲੇ ਕਾ ਨਾ ਯਾਰ ਕੀ ਬਾਤ ਹੈ ਇਹ ਵਾਲਾ ਮਸਾਲਾ ਇਹੀ ਵਾਲਾ ਮਸਾਲਾ ਚਾਹੀਦਾ ਅੱਛਾ ਔਰ ਵੀ ਇਹ ਬਿਹਤਰੀਨ ਕੁਆਲਿਟੀ ਆਪਕੇ ਸੈਂਪਲ ਬਾਕੀ ਇਹਨਾਂ ਦੀ ਸਾਈਟ ਵੀ ਹੈਗੀ ਨਾ ਸੋ ਇਹਨਾਂ ਦੀ ਬਾਈਰ ਰਹਿੰਦੇ ਆ ਸਾਈਟ ਵੀ ਹੈਗੀ ਵੈਬਸਾਈਟ ਵੀ ਹੈਗੀ ਹੈ ਐਂਡ ਮੋਰਓਵਰ ਆ ਕਾਰਡ ਆ ਸੀ ਆ ਕਾਰਡ ਇਹਨਾਂ ਦਾ ठीक है तो तुसी तुसी ऑनलाइन ऑर्डर करना है व्हाट्सएप पे जिमे मर्जी ऑर्डर कर सकते हो आ से कार्ड दी इंफॉर्मेशन ब्लैक और ब्लू थोड़ा टेस्टिंग जाएगा इसे क्या अच्छा लगा इस तो कितने तो का पैकिंग है ये आपका निकलता 240 245 का हम डब्बी में और भी एक बेहतर क्वालिटी ओके सैंपल में ले गए हम दिखाते हैं अभी प्रोडक्ट में नहीं अगर ये डिब्बी में मिलेगा या पैकेट में नहीं आपको पैकेजिंग मिल जाएगा ऐसा पैकेजिंग में मिलेगा ठीक है ओके वो भी 250 का 250 का मिल जाएगा 100 ग्राम का मिल जाएगा आपको अलग-अलग क्वालिटी में और इन फ्यूचर ਕਰਵਾਣਾ ਤੋਂ ਕੋਈ ਵਿਅਕਤੀ ਹਾਂ ਕਾਰਡ ਆਨਲਾਈਨ ਮੰਗਾ ਸਕਦੇ ਆ একদম ਫੜਫੜ ਚਲਾ ਜਾਏਗਾ ਚਲੋ ਓਕੇ ਬੇਸਿਕਲੀ ਪੰਜਾਬ ਸੇ ਬਠਿੰਡਾ ਸੇ ਹਾਂ ਹਾਂ ਕੋਈ ਗੱਲ ਨਹੀਂ ਬਲੂ ਐਕਸਟਰਾ ਬਲੈਕ ਤੋਂ ਹੋਰ ਤੁਸੀਂ ਇਹਦੇ ਨਾਲ ਕੌਣ ਸੀ ਇਹ ਇਹ ਲੀਫਸ ਮੇ ਆ ਗਈ ਉਹ ਆਪਕੀ ਪ੍ਰੋਸੈਸ ਕੀਤੀ ਹੋਈ ਹੈ ਇਹ ਵਾਲਾ ਉਹ ਪ੍ਰੋਸੈਸ ਕੀਤੀ ਹੋਈ ਹੈ ਠੀਕ ਹੈ ਸੋ ਉਹ ਵਾਲੀ ਜਿਹੜੀ ਤੁਸੀਂ ਹੁਣੇ ਦੇਖੀ ਆ ਉਹ ਪ੍ਰੋਸੈਸ ਕੀਤੀ ਹੋਈ ਹੈ ਤੇ ਜਿਹੜੀ ਲੀਫਸ ਵਾਲੀ ਆ ਉਹ ਤੁਸੀਂ ਮੰਗਾ ਸਕਦੇ ਹੋ ਉਹ ਨਹੀਂਗਾ ਬਾਕੀ ਇਥੇ ਵੈਰਾਈਟੀ ਹੋਰ ਵੀ ਬਹੁਤ ਜ਼ਿਆਦਾ ਹੈ ਬਹੁਤ ਜ਼ਿਆਦਾ ਵੈਰਾਈਟੀ ਹੈ

ਸੋ ਇਧਰ ਜੇ ਕਿਸੇ ਨੇ ਫਰੈਂਡਸ ਆnde ਫੈਮਲੀ ਆਉਂਦੀ ਹੈ ਨਾਲੇ ਇੱਥੇ ਦਾ ਵਿਊ ਵਧੀਆ ਹੈ ਇਧਰ ਆ ਦੇਖੋ ਇੱਕ ਤਾਂ ਪਹਿਲੀ ਗੱਲ ਇੱਥੇ ਓਪਨ ਚ ਹੈ ਠੀਕ ਹੈ ਰੂਫ ਟਾਪ ਹੈ ਖਾਲੀ ਠੀਕ ਹੈ ਤੇ ਇਧਰ ਦੇਖੋ ਵਿਊ ਅਗਰਾ ਦਾ ਇਸ ਟਾਈਮ ਤੁਹਾਨੂੰ ਮੈਂ ਦਿਨੇ ਲੈ ਕੇ ਆਵਾਂ ਦਾ ਦਿਖਾਉਂਗਾ ਇਸ ਦਾ ਵਿਊ ਬਹੁਤ ਵਧੀਆ ਹੋਊਗਾ ਇੱਥੇ ਠੀਕ ਹੈ ਸਿਟਿੰਗ ਵਧੀਆ ਹੈ ਨਾਲ ਦੀ ਆਪਦੀ ਅਗਰ ਤੁਸੀਂ ਚਾਹ ਪੀਣੀ ਹੈ ਤਾਂ ਇੱਥੇ ਨਾਲ ਦੀ ਨਾਲ ਬਣਾ ਕੇ ਤੇ ਇੱਥੇ ਪੀ ਵੀ ਸਕਦੇ ਹੋ ਮਤਲਬ ਕਪਲ ਲਈ ਫੈਮਲੀ ਲਈ ਸਾਰੇ ਵਾਸਤੇ ਹੀ ਹੈ ਸੋ भाई इतने जिस जे किसी ने टेस्ट करनी है टेस्ट भी होंगी अवे, है इन्हों का कुछ नहीं टेस्ट की ऑप्शन भी अवेलेबल हैगी इन्हों के जिसने टेस्ट करनी है आ सी आया लाई रहने टेस्ट तो करिए so, सो इधर आ देखो इधर टेस्ट, टेस्ट, टेस्ट भी होता है इधर so, टेस्ट भी होता है इधर टेस्ट भी करवाते हैं मैं उन्होंने कह रहा हूँ सो इधर टेस्ट भी करवाते करा लेने एक सानो पंजाबी भाई भी मिलया लुधियाणे दा सिगा ओ भी बहुत खुश होया कहंदा यार पंजाबी बंदे देख के खुश होया कहंदा ਘੱਟ ਮਿਲਦੇ ਇਦਣ ਸੁਬੇ ਰੈਸਟੋਰੈਂਟ ਦਾ ਨਾਮ ਹੈ ਦਿਸ ਅਫੇਅਰਸ ਠੀਕ ਹੈ ਤੁਹਾਨੂੰ ਸੂਪ ਸਟਾਰਟਰਸ ਸਾਰਾ ਕੁਝ ਮਿਲੂਗਾ ਇੱਥੇ ਉਸ ਤੋਂ ਬਾਅਦ 스낵ਸ ਆਗੇ ਟੇਸਟ ਆਫ ਡਾਜ਼ਲਿੰਗ ਵੈਜ ਟੁਕ ਟੁਕਮਾ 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 ਕੇ ਦੋ ਵੀ ਇਹ ਬੋਲਦਿਆ ਵੇ ਇਹਦਾ ਹੋਰ ਹੀ ਸਾਡਾ ਬੋਲੇ ਨਹੀਂ ਇਹਦਾ ਠੀਕ ਹੈ ਇਹ ਆਪਾਂ ਟਰਾਈ ਕਰਾਂਗੇ ਯਾਰ ਇੱਧਰ ਦਾ ਇਹ ਫੇਮਸ ਕਾਲੂ ਕਰਾਂਗੇ ਠੀਕ ਹੈ ਆ ਗਿਆ ਫਰਾਈਡ ਰਾਈਸ ਵਗੈਰਾਲਾ ਸਮਾਨ ਆਪਣਾ ਇਹ ਇੱਧਰ ਆ ਗਿਆ ਇੰਡੀਅਨ ਬ੍ਰੈਡਸ ਤੇ ਰੋਟੀ ਤਵਾ ਸਾਰਾ ਕੁਝ ਆ ਗਿਆ ਹਾ ਚੌਲ ਦਾਲ ਦਾਲ ਆ ਗਈ ਦਾਲ ਮਖਣੀ ਮਿਲਦੀ ਹੈ ਬਈ ਇੱਥੇ ਹੈਗੀ ਹਾਂ 270 ਇਹ ਲਾਇਨ ਹੈ ਨਹੀਂ ਹੋ ਗਈ ਬਈ ਹੋਰ ਤੂੰ ਕੀ ਭਾਲਦਾ ਫ੍ਰੀਜ ਵਾਲਾ ਇਹ ਉਹਦੀ ਇੰਡੀਅਨ ਮੀਨ ਕਰਸਾ सारे इतने फिर तुम बढ़ेंगे ढाबे च कोल्ड कॉफी आ डेजर्ट आ गया हॉट बीवरेज मॉकटेल आ गए समूदी आ गए मिल्क शेक आ गया बस इतने मेन्यू खत्म हो गया हाँ जी हाँ जी हां वो ठीक है लो जी रोटी पानी ਦਾ ਛਕ ਲਿਆ ਹੁਣ ਚੱਲ ਜੇ ਆ ਘਰ ਨੂੰ ਕਮਰੇ ਨੂੰ ਮਤਲਬ ਮੌਸਮ ਤੁਸੀਂ ਦੇਖ ਰਹੇ ਹੋ ਤੁਦਲਾ ਤੋਂ ਦੇਖ ਰਹੇ ਹੋਗਾ ਤੁਸਾਂ ਸਾਰਾ ਜੰਨਤ ਕਹਾ ਜੰਨਤ ਯਾ ਸੋ ਵਧੀਆ ਬਈ ਮੌਸਮ ਬਹੁਤ ਵਧੀਆ ਹੋ ਰੱਖਿਆ ਸਾਰਾ ਤੁਸਾਂ ਵੇਲੇ ਬਲਰ ਦੇਖ ਰਹੇ ਹੋਗਾ ਬਟ ਉਹ ਐਕਚੁਅਲੀ ਕੈਮਰਾ ਨਹੀਂ ਬਲਰ ਮੌਸਮ ਇਦਾਂ ਦਾ ਥੋੜਾ ਜਿਹਾ ਅੱਧ ਦੋ ਚੱਲਦੇ ਆ ਕਮਰੇ ਕੰਨੀ ਨੂੰ ਕਮਰੇ ਪਹੁੰਚ ਕੇ ਰੋਟੀ ਖਾ ਲਈ ਆ ਲੋ ਜੀ ਰੋਟੀਆਂ ਆਪਾਂ ਛਕ ਲਈਆਂ ਨੇ ਠੀਕ ਹੈ ਹੁਣ ਆਪਾਂ ਚੱਲ ਪੈਂ ਕਮਰੇ ਵੱਲ ਨੂੰ ਮਾਰਕੀਟ ਇਹਨਾਂ ਦੀ ਇਸ ਟਾਈਮ ਵੀ ਖੁੱਲੀ ਹੋ ਜਾਵੇ ਵਜ ਗਿਆ 9:10 ਹੋ ਗਏ ਮਾਰਕੀਟ ਇਹ ਆਜੀ ਖੁੱਲੀ ਆਜੀ ਬੰਦ ਲੋ ਅੱਧੀ ਤਾਂ ਟਾਈਮ ਨਾਲ ਹੀ ਬੰਦ ਹੋਣ ਲੱਗੀ ਸੀ ਉਸੇ ਅੱਖ ਸਾਡੇ ਤੇ ਪਹੁੰਚਦੀ ਨਾ ਤੇ ਉਦੋਂ ਬੰਦ ਹੋਣ ਲੱਗੀ ਸੀ ਠੀਕ ਹੈ ਅੱਧੀ ਖੁੱਲੀ ਸੀ ਬਟ ਇਸ ਟਾਈਮ ਜਾਣ ਦਾ ਕੋਈ ਫਾਇਦਾ ਨਹੀਂ ਨਿਕਲਿਆ ਕਿਉਂਕਿ ਮੇਨ ਗੱਲ ਇਹ ਹੈ ਕਿ ਜੋ ਮਾਹੌਲ ਥੋੜੇ ਜਿਹਾ ਪਹਿਲਾਂ ਹੁੰਦਾ ਉਹ ਜ਼ਿਆਦਾ ਵਧੀਆ ਰਹਿੰਦਾ ਹੈ ਐਨ ਮੋਰ ਓਰ ਉਸ ਟਾਈਮ ਧੁੰਦ ਵੀ ਨਹੀਂ ਹੁੰਦੀ ਤਾਂ ਥੋੜਾ ਜਿਹਾ ਵਿਊ ਸਾਰਾ ਹੁੰਦਾ ਹੈ ਸ਼ਾਮ ਜੇ ਨੂੰ ਜਾਓ ਤੁਸੀਂ ਇਸ ਟਾਈਮ ਤੁਹਾਨੂੰ ਵਿਊ ਦਾ ਵੀ ਨਜ਼ਾਰਾ ਮਿਲ ਸਕੇ ਤੇ ਤੁਸੀਂ ਮਾਰਕੀਟ ਵੀ ਘੁੰਮ ਸਕੋ ਇਸ ਟਾਈਮ ਦਾ ਕੋਈ ਫਟਾ ਨਹੀਂ ਆ ਰਿਹਾ ਰੋਟੀ ਆਪਾਂ ਪਿਓਰ ਵਿੱਚ ਰੈਸਟੋਰੈਂਟ ਤੇ ਹੋ ਗਈ ਐ ਇਹ ਹੋ ਗਿਆ ਉੱਥੇ ਇੱਕ ਦੋ ਹੋਰ ਐ ਜਿੱਥੇ ਤੁਸੀਂ ਖਾ ਸਕਦੇ ਹੋ ਸੂਟਰੀਆ ਦੇਖਦੇ ਨੇ ਦੁਕਾਨ ਖੁੱਲੀ ਹੋਈ ਉੱਥੇ ਚਾਬੀ ਫੜ ਲਾਂਗੇ ਨਹੀਂ ਸਰ ਸੂਆ ਫੜਦੀ ਹੈ ਰੈਸਟੋਰੈਂਟ ਕਿਹਾ ਕੀ ਸੀ ਬਟੋਕ ਕਹਿੰਦੇ ਕਿ ਅਸੀਂ 9 ਵਜੇ ਬੰਦ ਕਰ ਦਿੰਦੇ ਹਾਂ ਉਹਨਾਂ ਨੇ ਗਾਲ ਵਾਂਗ ਲਿਖੀ ਆਈ ਥਿੰਕ ਉਹ ਬੰਦ ਕਰਕੇ ਹੋਣੇ ਆ ਸਿਰਫ ਸਵੇਰ ਤੱਕ ਹੀ ਮੋਨੀ ਮਾਰਨਿੰਗ ਤੱਕ ਜਦੋਂ ਵੀ ਹੋਏ ਉਦੋਂ ਫੜਦਾ ਹੈ ਮਾਰਨਿੰਗ ਨਹੀਂ ਹੁੰਨ ਜਦੋਂ ਵੀ ਥੋੜੇ ਦੇ ਫੜਦੀ ਫੋਟੋਆਂ ਨੇ ਤਾਂ ਕਿਥੇ ਅਗਰੇ ਇਹ ਪਰਸੂ ਜਾ ਬਣਾਗੇ ਇੱਕ ਟੱਪ ਨੂੰ ਐ ਕੱਲ ਨੂੰ ਜਾਣਾ ਹੈ ਜੇ ਮੌਸਮ ਨਾ ਹੋਵੇ ਸੀ ਵੀ ਕਿਹ ਜਾਣਾ ਮੌਸਮ ਲੱਗਦਾ ਨਹੀਂ ਸਾਫ ਹੋਊਗਾ ਸਾਫ ਹੋਣਾ ਨਹੀਂ ਆ ਰਿਹਾ ਤਾਂ ਵੀ ਦਿੱਸਤ ਹਵਾ ਤੋਂ ਹੋਰ ਰੱਖੀ ਆ ਇਹ ਬਦਲ ਹੋਰ ਆ ਰਹੇ ਆ ਘਟ ਜੀ ਰਹੇ ਸੋ ਉਮੀਦ ਨਹੀਂ ਹੈਗੀ ਇਹ ਸਵੇਰ ਤੱਕ ਸਾਫ ਹੋ ਜਾ ਮੌਸਮ ਕੁਝ ਵੀ ਉਮੀਦ ਨਹੀਂ ਹੈ ਵੀ ਹੋਵੇਗੀ ਸਵੇਰ ਤੱਕ ਸਾਫ ਹੋ ਜਾ ਮੌਸਮ ਪਰ ਠੀਕ ਹੈ ਲੋ ਅੱਗੇ ਤੋਂ ਕਿਤੇ ਅਗਰ ਕਿਸੇ ਹੋਰ ਨੇ ਵੀ ਆਉਣਾ ਨਾ ਤਾਂ ਉਸ ਟਾਈਮ ਆਓ ਜਦੋਂ ਬੱਦਲ ਨਹੀਂ ਬੰਦਦੇ ਇੱਧਰ ਤਾਂ ਵੈਸੇ ਹੀ ਜ਼ਿਆਦਾ ਬੰਦਦੇ ਆ ਕਿਉਂਕਿ ਇੱਧਰ ਮੌਸਮ ਵੀ ਇਦਾਂ ਰਹਿੰਦਾ ਕਿ ਇੱਧਰ ਬਾਰਿਸ਼ ਜ਼ਿਆਦਾ ਹੁੰਦੀ ਹੈ ਵੈਸੇ ਹੀ ਠੀਕ ਹੈ ਰਾਤ ਨੂੰ ਬੰਦਾ ਕੰਨਾਂ ਤੁਰੇ ਫਿਰੇ ਤਾਂ ਵੀ ਸੇਫ ਹੈ ਤੇ ਆਉਣਾ ਉਸ ਟਾਈਮ ਚਾਹੀਦਾ ਜਦੋਂ ਆਪਾਂ ਨੂੰ ਕੁਝ ਦੇਖ ਸਕੇ ਚਲ ਆਪਾਂ ਆਪਾਂ ਤਾਂ ਪਹਿਲੀ ਵਾਰ ਆਏ ਆ ਜਿਹੜੇ ਜਿਹੜੇ ਹੁਣ ਅੱਗੇ ਤੋਂ ਆਊਗਾ ਅਗਰ ਉਹ ਬੰਦਾ ਵਲੌਗ ਦੇਖ ਰਿਹਾ ਹੈ ਤਾਂ ਉਹ ਘਟੂ ਘਟੇ ਇਹ ਜਾਣ ਲੈ ਕਿ ਇੱਧਰ ਆਉਣਾ ਤਾਂ ਉਸ ਟਾਈਮ ਨਾ ਆਵੇ ਜਿਸ ਟਾਈਮ ਬਾਰਿਸ਼ਾਂ ਹੁੰਦੀਆਂ ਜਾਂ ਬਾਰਿਸ਼ਾਂ ਹੋਣ ਵਾਲੀਆਂ ਹੁੰਦੀਆਂ ਕਿਉਂਕਿ ਆਪ ਇੱਧਰ ਆਲਰੇਡੀ ਛੇਤੀ ਆਇਆ ਨਹੀਂ ਆਪਣੇ ਅਗਰ ਨਹੀਂ ਲੇਟ ਆਉਂਦੀ ਹੈ ਇੱਧਰ ਜਲਦੀ ਆ ਜਾਂਦੀ ਹੈ ਬਾਰਿਸ਼ਾ ਸੋ ਉਹ ਚੀਜ਼ ਜਾ ਕੇ ਤੁਸੀਂ 뷰 ਪੁਆਇੰਟ ਦੇਖਣੇ ਹੋ ਥੋੜੇ ਬਹੁਤ ਵੀ ਜਾਂ ਕਿ ਇੱਰੇ ਇੱਧਰ ਉੱਧਰ ਵੀ ਜਾਣਾ ਤਾਂ ਵੀ ਬੈਟਰ ਹੋਏ ਕਿ ਤੁਸੀਂ ਉਸ ਤੇ ਉਹ ਜਦੋਂ ਤੁਹਾਨੂੰ ਕੁਝ ਦਿਖ ਸਕੇ ਇਹ ਫਾਲਤੂ ਤੁਸੀਂ ਕਿਹੜੇ ਕੱਢਣਾ ਕੋਈ ਸਕਣਗਾ ਠੀਕ ਹੈ ਅਸੀਂ ਵੀ ਦੇਖਾਂਗੇ ਹੋ ਸਕਿਆ ਸਾਨੂੰ ਵੀ ਇਸੋਂ ਚੰਗੀ ਹੋਵੇ ਰਸ ਵੀ ਦੇਖ ਕੇ ਆਵਾਂਗੇ ਇਦਾਂ ਐ ਕੁਝ ਨਹੀਂਗਾ ਸਹੀ ਹੈ ਸਹੀ ਹੈ ਜੇ ਸਾਡੀ ਇਸੋਂ ਚੰਗੀ ਹੋਈ ਤਾਂ ਅਸੀਂ ਵੀ ਟਾਈਗਰ ਮਿਲ ਤੇ ਜਾ ਕੇ ਆਵਾਂਗੇ ਬਾਕੀ ਚੀਜ਼ਾਂ ਚਲੋ ਓਪਨ ਹੀ ਆ ਬਾਕੀ ਜਿੰਨਾਂ ਹੋਈ ਜਾਂਦੇ ਹੋ ਕੋਈ ਦਿੱਕਤ ਨਹੀਂ ਸੋ ਆ ਬਾਈ ਦੀ ਦੁਕਾਨ ਹੈ ਠੀਕ ਹੈ ਆ ਇਹਨਾਂ ਦਾ ਨੰਬਰ ਹੈ WhatsApp ਨੰਬਰ ਐਡਵਾਂਸ ਬੁਕਿੰਗ ਕਰਨੀ ਹੋਵੇ ਆਉਣ ਤੋਂ ਪਹਿਲਾਂ ਤੁਸੀਂ ਕਰ ਸਕਦੇ ਹੋ ਤੇ ਇਹਨਾਂ ਤੇ ਬਿਲਕੁਲ ਇੱਥੋਂ ਠੀਕ ਹੈ ਇਤੋਂ ਜੀ ਨਿਕਲੋਂਗੇ ਨਾ ਆਹ ਰੋਡ ਜਾਂਦੀ ਹੈ ਸਿੱਧਾ ਨਾਲ ਦੇ ਨਾਲ نیچے ਸਾਰੀ ਮਾਲ ਰੋਡ ਹੈ ਐਨ ਸਾਨੂੰ ਸਟੇ ਵੀ ਬਹੁਤ ਨੇੜੇ ਮਿਲਿਆ ਇਸ ਦੇ ਸਾਹਮਣੇ ਕਿਉਂਕਿ ਸਾਡੀ ਮਾਲ ਰੋਡ ਤੋਂ ਜਮਾ ਵਾਕਿੰਗ ਡਿਸਟੈਂਸ ਤੇ ਆ ਸਿੱਧਾ ਰਸਤਾ ਮਾਲ ਰੋਡ ਚਲਾ ਗਿਆ ਠੀਕ ਹੈ ਤੇ ਸਕੂਟੀ ਇੱਥੇ ਤੇ ਸਾਡਾ ਵਾਕਿੰਗ ਡਿਸਟੈਂਸ ਤੇ ਹੀ ਰੂਮ ਹੈ نیچے ਬਸ ਉਹ ਸਾਹਮਣੇ ਪੌੜੀਆਂ ਚੜ ਕੇ ਸਾਡਾ ਰੂਮ ਹੈ ਇਹ ਆ ਲੀਆਂ ਪੌੜੀਆਂ ਚੜ ਕੇ ਸਾਡਾ ਰੂਮ ਹੈ ਤੇ 1 ਫੁੱਟ ਟੈਕਸੀ ਸਟੈਂਡ ਦੂਰ ਹੈ ਜਿੱਥੇ ਅਸੀਂ ਰਹਿ ਰਹੇ ਹਾਂ ਬਟ ਮਾਲ ਰੋਡ ਨੇੜੇ ਆ ਠੀਕ ਆ ਮਾਲ ਰੋਡ ਵਾਕਿੰਗ ਡਿਸਟੈਂਸ ਤੇ ਐਂਡ ਮੋਰ ਓਵਰ ਜਿਹੜਾ ਸਕੂਟੀ ਜਿੱਥੋਂ ਰੈਂਟ ਤੇ ਲੈਣੀ ਆ ਉਹ ਵੀ ਬਿਲਕੁਲ ਜਮਾਂ ਨਾਲ ਇਸ ਸਮਾਨ ਰੱਖੋ ਆਹ ਸਕੂਟੀ ਲਾਓ ਸਕੂਟੀ ਇੱਥੇ ਖੜਾਓ ਕਿਉਂਕਿ ਵਾਪਿਸ ਕਿਉਂਕਿ ਸਭ ਤੋਂ ਵੱਡਾ ਝੰਜੜ ਹੁੰਦਾ ਵਾਪਿਸ ਦੇਣ ਦਾ ਬੰਦਾ ਲੈ ਤਾਂ ਲੈਂਦਾ ਤੇ ਇਹ ਰਹੀ ਕੀ ਹੁੰਦਾ ਰੂਮ ਦੂਰ ਹੁੰਦਾ ਤੇ ਸਕੂਟੀ ਦੂਰੋਂ ਲਈ ਹੁੰਦੀ ਆ ਮੋੜ ਕੇ ਉਦੋਂ ਵਾ ਸਕੂਟੀ ਖੜਾ ਕੇ ਤੇ ਰੂਮ ਤੱਕ ਜਾਣ ਦੇ ਲਈ ਫੇਰ ਵਾਪਿਸ ਨਿਕਲਾਉਂਦਾ ਠੀਕ ਆ ਉਦੋਂ ਦਿੱਕਤ ਆਉਂਦੀ ਆ ਇਹ ਚੀਜ਼ ਮੇਰੇ ਨਾਲ ਦੋ ਦਿਨਾਂ ਰਹੀ ਹੋ ਗਈ ਕਿ ਸਕੂਟੀ ਫੜਾਉਣ ਦੀ ਜ਼ਿੰਮੇਵਾਰੀ ਮੁੜ ਕੇ ਵੱਡੀ ਹੋ ਜਾਂਦੀ ਹੈ ਕਿ ਇਹਦੇ ਪਿੱਛੋਂ ਬੰਦਾ ਘੁੰਮਣ ਦਾ ਘੁੰਮਣ ਵੇਲੇ ਲੇਟ ਹੋ ਜਾਂਦਾ ਬਟ ਫਿਰ ਸਕੂਟੀ ਫੜਾਉਣੀ ਹੁੰਦੀ ਹੈ ਤਾਂ ਫਿਰ ਬੱਸ ਵਗੈਰਾ ਮਿਸ ਹੋ ਜਾਂਦੀ ਹੈ ਟ੍ਰੇਨ ਵਗੈਰਾ ਜੋ ਵੀ ਮਿਸ ਹੋ ਜਾਂਦੀ ਹੈ ਐਸੀ ਕਰਕੇ ਹਮੇਸ਼ਾ ਥੋੜੇ ਰੂਮ ਦੇ ਨੇੜੇ ਹੋਣ ਚਾਹੀਦੇ ਇਹ ਚੀਜ਼ ਉਹ ਸਾਡੀ ਕਿਸਮਤ ਚੰਗੀ ਸੀ ਇੱਧਰ ਲੋਕਾਂ ਤੋਂ ਨਹੀਂ ਡਰਨੇ ਤੇ ਜਾਣ ਤੋਂ ਡਰਨਾ ਉਹ ਸਾਡੇ ਰੂਮ ਦੇ ਨੇੜੇ ਮਿਲ ਗਈ ਸਾਨੂੰ ਆ ਆਪਣਾ ਇਧਰ ਤੁਹਾਨੂੰ ਜ਼ਿਆਦਾਤਰ ਹੋਮਸਟੇ ਦਿਖਣਗੇ ਇਧਰ ਹੋਟਲ ਵੀ ਹੈ ਬਟ ਇਹਦਾ ਹੋਮਸਟੇ ਬਹੁਤ ਜ਼ਿਆਦਾ ਹੈ